ਹਾਂਜੀ, ਜੇ ਆਪਾਂ ਅੱਜ ਗੱਲ ਕਰੀਏ ਜੋ ਲੁਹਾਰੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ, ਅੱਗੇ ਵੀ ਆਪਾਂ ਵੀਡੀਓ ਪਾਈ ਸੀ, ਕੁਝ ਕੁ ਟੀਮਾਂ ਦੇ ਪਲੇਅਰ ਬਦਲ ਗਏ ਆ, ਇਸੇ ਕਰਕੇ ਹੁਣ ਆਪਾਂ ਨੂੰ ਪਲੇਅਰ ਕਲੀਅਰ ਕਰਤੇ ਆ ਟੀਮਾਂ ਨੇ। ਆਪਾਂ ਤੁਹਾਨੂੰ ਦੱਸੀਏ ਜੋ ਹਾਰਲੇ ਦਿੱਤੇ ਜਾਣੇ ਅੱਜ ਬੈਸਟਾਂ ਨੂੰ ਟੀਮਾਂ ਤੇ ਪਲੇਅਰ ਦੱਸਦੇ ਆ। ਦੋ ਤਿੰਨ ਟੀਮਾਂ ਦੇ ਪਲੇਅਰ ਬਦਲ ਗਏ ਆ, ਜਿਵੇਂ ਸ਼ੀਲੂ ਵੀ ਅੱਜ ਬਾਹੂ ਅਕਬਰਪੁਰ ਵਾਲਾ ਰੈਸਟ ਤੇ ਹੋ ਗਿਆ, ਉਹ ਵੀ ਨਹੀਂ ਖੇਡੇਗਾ ਹੁਣ। ਬਰਸਾਲਪੁਰ ਦੀ ਟੀਮ 'ਚ ਜਾਫੀ ਬਦਲ ਗਿਆ ਤੇ ਹਾਕਮ ਵਾਲੇ ਦੀ ਟੀਮ 'ਚ ਵੀ ਪਲੇਅਰ ਬਦਲ ਗਿਆ ਤੇ ਚੋਟੀ ਦੀ ਟੀਮ ਹਾਕਮ ਵਾਲਾ ਵੀ ਹੁਣ ਬਣ ਗਈ ਆ। ਦੱਸਦੇ ਆ ਤੁਹਾਨੂੰ ਪਲੇਅਰ ਅੱਜ ਲੱਖ 75 ਨਾਮ ਆ ਤੇ ਸਿਰਾ ਲੱਗਣਾ ਲੁਹਾਰੇ ਦੇ ਕੱਪ ਤੇ। ਜੇ ਆਪਾਂ ਗੱਲ ਕਰੀਏ ਅੱਜ ਹਾਕਮ ਵਾਲੇ ਦੀ ਟੀਮ ਦੀ, ਹਾਕਮ ਵਾਲੇ ਵਿੱਚ ਖੇਡੇਗਾ ਅੰਬਾ ਸੁਰ ਸਿੰਘ, ਗੁਰਲਾਲ ਸੋਹਲ, ਮਣੀ ਮੱਲੀਆਂ, ਜੱਗੂ ਹਾਕਮ ਵਾਲੀਆ। ਚੋਟੀ ਦੀ ਟੀਮ ਲੁਹਾਰੇ ਦੇ ਕੱਪ ਤੇ ਪਹੁੰਚ ਰਹੀ ਆ। ਜੇ ਆਪਾਂ ਗੱਲ ਕਰੀਏ ਅਗਲੀ ਟੀਮ ਜੋ ਬੁੱਟਰਾਂ ਦੀ ਆ, ਬੁੱਟਰ ਵਿੱਚ ਬੂਰੀਆ ਸਿਸਰ, ਨਿੱਕਾ ਨਦੋਰ, ਰਵੀ ਸਾਹੋਕੇ। ਚੋਟੀ ਦੀ ਟੀਮ ਲੁਹਾਰੇ ਦੇ ਕੱਪ ਤੇ ਖੇਡੇਗੀ। ਜੇ ਆਪਾਂ ਉਸ ਤੋਂ ਅਗਲੀ ਟੀਮ ਬਰਸਾਲਪੁਰ ਦੀ ਗੱਲ ਕਰੀਏ, ਬਰਸਾਲਪੁਰ ਵਿੱਚ ਅਰਸ਼ ਬਰਸਾਲਪੁਰ ਤੇ ਅਮਰਤ ਬਰਸਾਲਪੁਰ, ਭੂਰੀ ਫਤਿਹਗੜ੍ਹ ਛੰਨਾ ਤੇ ਬੁਲਟ ਖੀਰਾਂ ਵਾਲੀ। ਜਾਫੀ ਹੁਣ ਸ਼ੀਲੂ ਦੀ ਥਾਂ ਤੇ ਬਿੱਲਾ ਢੋਡੇ ਆ ਗਿਆ। ਚੋਟੀ ਦੀ ਟੀਮ ਹੁਣ ਬਰਸਾਲਪੁਰ ਦੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।